ਫਰਜ਼ੰਦ ਕਾਂਟਾ, ਸਾਇਰ ਕਾਲਾ ਕਾਂਟਾ, ਗ੍ਰੈਂਡ ਸਾਇਰ ਆਲੀਸ਼ਾਨ, ਡੈਮ ਸੰਗੀਤ, 65 ਇੰਚ, ਸਾਇਰਡ ਬਾਏ ਸਾਰੰਗ। ਇਹਦੀ ਸਟੱਡ ਸਰਵਿਸ ਓਪਨ ਹੈ ਜੀ। ਇਹਦੀ ਕਵਰਿੰਗ ਫੀਸ 51,000 ਰੁਪਏ ਆ। Sanjh stud farm Majitha Amritsar, ਇਹਦੇ ਓਨਰ ਡੀਐਸਪੀ ਇੰਦਰਦੀਪ ਸਿੰਘ ਜੀ। ਸੋ ਸਾਡੇ ਭਰਾ ਭੁਪਿੰਦਰ ਸਿੰਘ ਜੀ ਘੋੜਾ ਲੈ ਕੇ ਪਹੁੰਚੇ ਆ ਜੀ ਮਾਝੇ ਤੋਂ। ਘੋੜੇ ਦਾ ਨਾਮ ਫਰਜ਼ੰਦ ਕਾਂਟਾ। ਫਰਜ਼ੰਦ ਕਾਂਟੇ ਦਾ ਸਨਮਾਨ ਹੋ ਰਿਹਾ ਜੀ। ਇਹਦਾ ਸਾਇਰ ਕਾਲਾ ਕਾਂਟਾ। ਇਹਦੀ ਮਾਂ ਬਹੁਤ ਵੱਡੇ ਕੱਦ ਦੀ ਘੋੜੀ ਹੈ ਜੀ। ਸਾਈਂ ਸਟੱਡ ਫਾਰਮ ਤੇ ਬਾਬਾ ਠਾਣਾ ਜੀ ਕੋਲੇ 65 ਇੰਚ ਦੀ ਘੋੜੀ ਹੈ ਜੀ ਇਸ ਘੋੜੇ ਦੀ ਮਾਂ। ਮੈਂ ਇਸ ਘੋੜੇ ਦੀ ਮਾਂ ਦੇਖੀ ਆ, ਬਹੁਤ ਉੱਚੇ ਲੰਮੇ ਵੱਡੇ ਕੱਦ ਦੀ ਘੋੜੀ ਆ। ਉਹ ਹੈਗੀ ਆ ਸਾਰੰਗ ਘੋੜੇ ਦੀ ਬੱਚੀ ਤੇ ਇਹਦੀ ਸਟੱਡ ਸਰਵਿਸ ਓਪਨ ਕੀਤੀ ਆ ਜੀ ਵੀਰ ਹੋਰਾਂ ਨੇ। ਇਹਦੀ ਫੀਸ 51,000 ਰੁਪਈਆ ਤੇ ਫਰਜ਼ੰਦ ਕਾਂਟੇ ਦੀ ਹਾਈਟ 69 ਪਲੱਸ ਹੈ ਜੀ। ਇਹ ਸਟੇਬਲ ਆ Sanjh stud farm Majitha Amritsar, DSP Inderdeep Singh ji. ਮਿੱਤਰੋ, ਜਿਹੜੇ ਘੋੜੇ ਤੁਸੀਂ